ਤਾਂ ਹੈਲੋ ਦੋਸਤੋ, ਕੀ ਹਾਲ ਹੈ? I hope ਸਭ ਵਧੀਆ ਹੋਣਗੇ। ਇੱਕ ਆਹ ਦੇਖੋ, ਭਈਆ ਕਿਸ ਤਰ੍ਹਾਂ ਪੰਜਾਬ ਦੇ ਜੱਟਾਂ ਨੂੰ ਸਿੱਧੀ ਧਮਕੀ ਦੇ ਰਿਹਾ ਹੈ ਕਿ ਮੈਂ ਤੁਹਾਨੂੰ ਦੇਖ ਲਵਾਂਗਾ। ਅੱਜ ਅਸੀਂ ਜਾ ਰਹੇ ਹਾਂ ਉਰੇ ਤੋਂ, ਕਿ ਤੁਹਾਨੂੰ ਕੀ ਲੱਗਦਾ ਹੈ ਕਿ ਅਸੀਂ ਐਵੇਂ ਹੀ ਚਲੇ ਜਾਵਾਂਗੇ? ਤੇ ਅਸੀਂ ਆਵਾਂਗੇ, ਹਥਿਆਰ ਲੈ ਕੇ ਆਵਾਂਗੇ ਤੇ ਤੁਹਾਨੂੰ ਜੱਟਾਂ ਨੂੰ ਅਕਲ ਸਿਖਾਵਾਂਗੇ, ਇਸ ਤਰ੍ਹਾਂ ਕਰ ਦਾਂਗੇ, ਉਸ ਤਰ੍ਹਾਂ ਕਰ ਦਾਂਗੇ। ਸਾਰਾ ਕੁਝ ਇਸ ਵੀਡੀਓ ਦੇ ਵਿੱਚ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨਾ ਤੇ ਵੀਡੀਓ ਪੂਰੀ ਦੇਖਣਾ। ਧੰਨਵਾਦ।
ਤਾਂ ਅਸੀਂ ਆਉਣ ਨੂੰ ਭੁੱਲ ਗਏ, ਕੋਈ ਗੱਲ ਨਹੀਂ, ਜਦੋਂ ਹੁਣ ਆਵਾਂਗੇ ਨਾ, ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ ਸਾਰਿਆਂ ਲਈ। ਇਹ ਮੈਂ ਇੱਕ ਸਬੂਤ ਪਾ ਰਿਹਾ ਵਾਂ ਵੀ ਅਸੀਂ ਜਿੱਥੇ ਵੀ ਬੈਠੇ ਆ ਨਾ, ਕੋਈ ਚੱਕਰ ਨਹੀਂ। ਜਿਹੜੇ ਕਹਿੰਦੇ ਸੀ ਨਾ ਵੀ ਆਹ ਕੁੜੀ ਦਾ ਭਰਾ ਵਾ, ਆਹ ਮੁੰਡੇ, ਆਹ ਮਾਂ ਵਾ, ਆਹ ਮੁੰਡੇ ਦਾ ਪਿਓ ਆ, ਆਹ ਮੁੰਡਾ ਵਾ, ਅਸੀਂ ਕੁੜੀ ਛਡਾਤੀ, ਆਹ ਕਰਾਤੀ, ਉਹ ਕਰਾਤੀ, ਕੁੜੀ ਗਈ ਗਈ, ਸਾਨੂੰ ਕੁੜੀ ਦਾ ਨਹੀਂ, ਪਰ ਜਿਹੜੀ ਸਾਡੀ ਪਿੰਡ ਵਾਲਿਓ ਤੁਸੀਂ ਬੇਇੱਜ਼ਤੀ ਕੀਤੀ ਆ ਨਾ, ਉਹ ਬੇਇੱਜ਼ਤੀ ਦਾ ਇਹੋ ਜਿਹਾ ਮੂੰਹ ਤੋੜ ਜਵਾਬ ਦੇਵਾਂਗੇ ਨਾ ਤੁਹਾਨੂੰ, ਸਾਰੀ ਜ਼ਿੰਦਗੀ ਤੁਸੀਂ ਯਾਦ ਰੱਖੋਗੇ ਸਾਰੇ ਪਿੰਡ ਵਾਲੇ। ਕਰਦੇ ਜੱਟਾਂ ਜੱਟਾਂ ਲਈ ਆ, ਜਿੰਨੇ ਵੀ ਜੱਟ ਨੇ, ਜ਼ਿਮੀਂਦਾਰ ਨੇ ਨਾ, ਤੇ ਇਹ ਉਹਨਾਂ ਲਈ ਆ। ਸੋ ਤੁਸੀਂ ਪ੍ਰਾਊਡ ਡਾਰਲਿੰਗ ਯਾਦ ਰੱਖੋਗੇ ਸਾਰੇ ਵੀ ਹਾਂ, ਕੋਈ ਭਈਏ ਸੀਗੇ ਵੀ ਪ੍ਰਵਾਸੀ ਸੀਗੇ, ਪੰਜਾਬ ਤੋਂ ਕੱਢੇ ਵੀ। ਸੋ ਸਾਰਿਆਂ ਨੂੰ ਮੇਰਾ ਸਲਾਮ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਨਾਲ ਕੀਤਾ। ਜਿਹੜਾ ਹੁਣ ਅਸੀਂ ਕਰਾਂਗੇ, ਜਿਹੜਾ ਅਸੀਂ ਕਰਾਂਗੇ, ਉਹ ਤੁਸੀਂ ਸਾਰੀ ਜ਼ਿੰਦਗੀ ਯਾਦ ਰੱਖੋਗੇ, ਤੁਸੀਂ ਕਦੇ ਭੁੱਲ ਨਹੀਂ ਸਕਦੇ। ਸਿਰਫ ਤੁਹਾਨੂੰ ਅਸੀਂ ਇਹੋ ਜਿਹਾ ਤੁਹਾਡੀਆਂ ਇਹੋ ਜਿਹੀਆਂ ਜਬਾੜਾਂ ਤੁਹਾਡੇ ਟਾਈਟ ਕਰਾਂਗੇ ਨਾ ਜੱਟੋ, ਤੁਸੀਂ ਯਾਦ ਰੱਖੋਗੇ ਜੱਟੋ। ਇਹ ਮੇਰੀ ਬਿਆਨ, ਇਹ ਯਾਰ ਦੇ ਖਿਲਾਫ ਕਾਲ, ਯਾਰ ਚਾਹੇ ਮਾਰਿਆ ਜਾਵੇ, ਯਾਰ ਨੂੰ ਮੌਤ ਦਾ ਖੌਫ ਨਹੀਂ, ਯਾਰ ਨੂੰ ਡਰ ਦਾ ਖੌਫ ਨਹੀਂ ਕਾਸੇ ਦਾ।